ਹਿੱਤਾਂ ਦੇ ਟਕਰਾਵ ਦੇ ਮਾਮਲੇ ਤੇ ਹਾਈ ਕੋਰਟ ਨੇ ਸੂਬੇ ਦੇ ਮੁੱਖ ਮੰਤਰੀ ਅਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਨੋਟਿਸ ਜਾਰੀ ਕੀਤਾ ਹੈ। ਹਿੱਤਾਂ ਦੇ ਟਕਰਾਵ ਦਾ ਮਤਲਬ ਹੈ ਕਿ ਇੱਕ ਵਿਅਕਤੀ ਜਿੱਥੇ ਆਪਣੀ ਨਿੱਜੀ ਟਰਾਂਸਪੋਰਟ ਕੰਪਨੀ ਵੀ ਚਲਾ ਰਿਹਾ ਹੈ, ਉੱਥੇ ਨਾਲ ਹੀ ਸਰਕਾਰੀ ਟਰਾਂਸਪੋਰਟ ਦੀ ਜ਼ਿੰਮੇਵਾਰੀ ਵੀ ਆਪਣੇ ਹੱਥਾਂ 'ਚ ਲਈ ਹੋਈ ਹੈ। ਐਡਵੋਕੇਟ H C Arora ਨੇ ਇੱਕ ਜਨਹਿਤ ਪਟੀਸ਼ਨ ਦਾਇਰ ਕਰਦਿਆਂ ਮੁੱਖ ਤੌਰ ਤੇ ਮੰਗ ਰੱਖੀ ਹੈ ਕਿ ਜਦੋਂ ਤੱਕ ਇਸ ਕੇਸ ਦਾ ਨਿਪਟਾਰਾ ਨਹੀਂ ਹੋ ਜਾਂਦਾ, ਉਸ ਸਮੇਂ ਤੱਕ ਪੰਜਾਬ ਦੇ ਮੁੱਖ ਮੰਤਰੀ ਅਤੇ ਉਪ ਮੁੱਖ ਮੰਤਰੀ ਨੂੰ ਸਰਕਾਰ ਦੇ ਟਰਾਂਸਪੋਰਟ ਵਿਭਾਗ ਵਿੱਚ ਨਾ ਤਾਂ ਕੋਈ ਦਖਲਅੰਦਾਜ਼ੀ ਕਰਨ ਦਿੱਤੀ ਜਾਏ ਤੇ ਨਾ ਹੀ ਕਿਸੇ ਅਹਿਮ ਫਾਈਲ ਤੇ ਦਸਤਖਤ ਕਰਨ ਦਿੱਤੇ ਜਾਣ। ਇਸ ਲਈ ਇਸ ਨੂੰ ਯਕੀਨੀ ਬਣਾਉਣ ਲਈ ਪੰਜਾਬ ਦੇ ਚੀਫ ਸੈਕਟਰੀ ਨੂੰ ਜ਼ਿੰਮੇਵਾਰ ਬਣਾਇਆ ਜਾਏ। ਇਸ ਪੂਰੇ ਮਾਮਲੇ ਤੇ ਸਾਡੇ ਪੱਤਰਕਾਰ ਕਾਸਿਫ ਫਾਰੂਕੀ ਨੇ ਜਨਹਿਤ ਪਟੀਸ਼ਨ ਦਾਇਰ ਕਰਨ ਵਾਲੇ ਵਕੀਲ H C Arora ਨਾਲ ਖਾਸ ਗੱਲਬਾਤ ਕੀਤੀ।
ਸੁਖਬੀਰ ਸਿੰਘ ਬਾਦਲ ਅਤੇ ਪ੍ਰਕਾਸ਼ ਸਿੰਘ ਬਾਦਲ ਡੱਬਵਾਲੀ ਟਰਾਂਸਪੋਰਟ, ਤਾਜ ਟਰਾਂਸਪੋਰਟ ਅਤੇ ਹੋਰ ਜਿਹੜੀਆਂ ਨਿੱਜੀ ਬੱਸਾਂ ਦਾ ਦੇ ਨਾਲ ਨਾਲ ਜਿਹੜਾ ਸਰਕਾਰੀ ਅਦਾਰਿਆਂ 'ਚ ਵੀ ਆਪਣਾ ਜਿਹੜਾ ਕੰਮਕਾਰ ਕਰ ਰਹੀ ਹੈ, ਸਰਕਾਰੀ ਪਦਵੀ ਤੇ ਵੀ ਔਰ ਨਿੱਜੀ ਟਰਾਂਸਪੋਰਟ ਵੀ ਚਲਾ ਰਹੀ ਹੈ, ਜਿਸ ਨੂੰ ਲੈ ਕੇ ਇੱਕ ਜਨਹਿਤ ਪਟੀਸ਼ਨ ਹਾਈ ਕੋਰਟ ਦੇ ਸੀਨੀਅਰ ਵਕੀਲ H C Arora ਹੋਰਾਂ ਨੇ ਪਾਈ ਸੀ, ਜਿਸ ਤੇ ਅੱਜ ਅਦਾਲਤ ਨੇ ਜਵਾਬ ਤਲਬੀ ਕੀਤੀ ਹੈ।
ਸਾਰੇ ਪੰਜਾਬ 'ਚ ਚਰਚਾ ਦਾ ਵਿਸ਼ਾ ਸੀ ਕਿ ਪੰਜਾਬ ਦੇ ਵਿੱਚ ਇੱਕ ਪਾਸੇ ਜਿਹੜਾ ਸਾਡੇ ਸੁਖਬੀਰ ਸਿੰਘ ਜੀ ਬਾਦਲ ਨੇ ਔਰ ਕੁਛ ਹੱਦ ਤੱਕ ਉਹਨਾਂ ਦੀ ਧਰਮ ਪਤਨੀ ਵੀ ਪ੍ਰਾਈਵੇਟ ਟਰਾਂਸਪੋਰਟ ਕੰਪਨੀ ਚਲਾ ਰਹੇ ਨੇ, ਜਿਨ੍ਹਾਂ ਦਾ ਸਿੱਧਾ ਮੁਕਾਬਲਾ ਸਟੇਟ ਦੀਆਂ ਜਿਹੜੀਆਂ ਟਰਾਂਸਪੋਰਟ ਕੰਪਨੀਆਂ P R T C, Punjab roadways ਔਰ ਪਨਬਸ ਦੇ ਨਾਲ ਹੈ, ਔਰ ਦੂਸਰੇ ਪਾਸੇ ਪਨਬਸ, ਪੀ ਆਰ ਟੀ ਸੀ ਔਰ ਜੋ ਪੰਜਾਬ ਰੋਡਵੇਜ਼ ਹੈ, ਇਹਨਾਂ ਦਾ ਕੰਟਰੋਲ ਵੀ ਸਿੱਧੇ ਜਾਂ ਅਸਿੱਧੇ ਤੌਰ 'ਤੇ ਇਹ ਡਿਪਟੀ ਚੀਫ ਮਿਨਿਸਟਰ ਔਰ ਚੀਫ ਮਿਨਿਸਟਰ ਦੇ ਹੱਥਾਂ ਵਿੱਚ ਹੀ ਹੈ। ਉਹਨਾਂ ਦੀਆਂ ਆਪਣੀਆਂ ਕੰਪਨੀਆਂ ਉਹ ਕਾਫੀ ਮੁਨਾਫਾ ਖੱਟ ਰਹੀਆਂ ਜਿੱਥੋਂ, ਔਰ ਦੂਸਰੇ ਪਾਸੇ ਜਿਹੜੀਆਂ ਸਟੇਟ ਦੀਆਂ ਕਾਰਪੋਰੇਸ਼ਨਾਂ ਨੇ, ਟਰਾਂਸਪੋਰਟ ਕਾਰਪੋਰੇਸ਼ਨਾਂ, ਉਹ ਘਾਟੇ 'ਚ ਜਾ ਰਹੀਆਂ। ਉਹਨਾਂ ਦਾ ਬਹੁਤ ਬੁਰਾ ਹਾਲ ਹੈ ਇਸ ਵੇਲੇ, ਇਕਨੋਮਿਕ ਕੰਡੀਸ਼ਨ ਬਹੁਤ ਮਾੜੀ ਹੈ। ਤਾਂ ਇੱਕ ਹਿੱਤਾਂ ਦੇ ਟਕਰਾਵ ਦਾ ਇਸ਼ੂ ਜਿਸ ਤਰ੍ਹਾਂ board of B C C I ਦੇ ਵਿੱਚ ਉੱਠਿਆ ਸੀ ਤੇ ਸ਼੍ਰੀਨਿਵਾਸਨ ਜੀ ਜਿਹੜੇ ਚੇਅਰਮੈਨ ਸੀ, ਉਹਨਾਂ ਨੂੰ ਅਸਤੀਫਾ ਦੇਣਾ ਪਿਆ ਸੀ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਔਰ ਜੱਜਮੈਂਟ ਦੇ ਕਾਰਨ, ਉਹੀ ਪੋਜੀਸ਼ਨ ਪੰਜਾਬ 'ਚ, ਰਾਦਰ ਪੰਜਾਬ 'ਚ ਬਹੁਤ ਜ਼ਿਆਦਾ ਗੰਭੀਰ ਸਥਿਤੀ ਹੈ। ਇੱਥੇ ਟਰਾਂਸਪੋਰਟ ਕੰਪਨੀਆਂ ਮੁਨਾਫੇ 'ਚ ਜਾ ਰਹੀਆਂ, ਪ੍ਰਾਈਵੇਟ ਟਰਾਂਸਪੋਰਟ ਕੰਪਨੀਆਂ, ਔਰ ਇਵਨ ਮੈਂ ਟਾਈਮ ਟੇਬਲਸ ਨਾਲ ਲਗਾਏ ਨੇ ਜੋ ਲੁਧਿਆਣਾ ਤੋਂ ਬਰਨਾਲਾ ਰੂਟ ਦੇ ਨੇ। ਉਸ ਦੇ ਵਿੱਚ ਅਸੀਂ ਦਿਖਾਇਆ ਹੈ ਕਿ ਇੱਕ ਬੱਸ ਔਰਬਿਟ ਟਰਾਂਸਪੋਰਟ ਕੰਪਨੀ ਦੀ ਮੰਨ ਲਓ ਦਸ ਮਿੰਟ ਉਹਨੂੰ ਹਾਲਟਿੰਗ ਟਾਈਮ ਮਿਲਿਆ ਔਰ ਭਰ ਕੇ ਸਵਾਰੀਆਂ ਲੈਣ ਦਾ ਮੌਕਾ ਮਿਲਿਆ। ਅਗਲੀ ਬੱਸ ਪੀ ਆਰ ਟੀ ਸੀ ਦੀ ਉਹ ਤਿੰਨ ਜਾਂ ਚਾਰ ਜਾਂ ਪੰਜ ਮਿੰਟ ਤੱਕ ਹੀ ਉਹਨਾਂ ਨੂੰ ਮੌਕਾ ਮਿਲਦਾ ਉੱਥੇ ਰੁਕਣ ਦਾ। ਸੋ ਇਹ ਸਾਰੀਆਂ ਐਗਜ਼ਾਮਪਲਾਂ ਦੇ ਕੇ ਮੈਂ ਵੀ ਲਿਖਿਆ ਹੈ ਕਿ ਪ੍ਰਾਈਵੇਟ ਬੱਸਾਂ ਜਿਹੜੀਆਂ ਅਨਆਥੋਰਾਈਜ਼ਡ ਚੱਲ ਰਹੀਆਂ, ਉਹਨਾਂ ਨੂੰ ਪਕੜਨ ਦੀ ਹਿੰਮਤ ਨਹੀਂ ਹੈਗੀ ਸਰਕਾਰੀ ਅਫਸਰਾਂ ਦੀ, ਕਿਉਂਕਿ ਸਿੱਧੇ ਜਾਂ ਅਸਿੱਧੇ ਤਰੀਕੇ 'ਤੇ ਇਹ ਉਹਨਾਂ ਨੂੰ ਸ਼ਾਇਦ ਲੱਗਦਾ ਹੈ ਕਿ ਉਹਨਾਂ ਦੇ ਡੈਪਟੀ ਚੀਫ ਮਿਨਿਸਟਰ ਦੀਆਂ ਜਿਹੜੀਆਂ ਪ੍ਰਾਈਵੇਟ ਕੰਪਨੀਆਂ, ਉਹਨਾਂ ਨੂੰ ਘਾਟਾ ਪਏਗਾ ਜੇ ਅਸੀਂ ਉਹਨਾਂ ਨੂੰ ਚੈੱਕ ਕਰਾਂਗੇ ਜਾਂ ਚਲਾਨ ਕਰਾਂਗੇ, ਜਾਂ ਉਹ ਨਾਰਾਜ਼ ਹੋਣਗੇ। ਸੋ ਕੋਈ ਵੀ ਕਾਰਨ ਹੋਵੇ, ਪੰਜਾਬ ਦੇ ਐਡਮਿਨਿਸਟ੍ਰੇਸ਼ਨ ਵਿੱਚ, ਟਰਾਂਸਪੋਰਟ ਡਿਪਾਰਟਮੈਂਟ ਵਿੱਚ ਬਹੁਤ ਗੰਭੀਰ ਸਥਿਤੀ ਹੈ ਹਿੱਤਾਂ ਦੇ ਟਕਰਾਅ ਵਾਲੀ। ਪਰ ਨਾਲ ਮੈਂ ਜਿਹੜੀ ਮੇਨ ਪ੍ਰੇਅਰ ਕੀਤੀ ਹੈ, ਉਹ ਇਹੀ ਕੀਤੀ ਹੈ ਕਿ ਜਦ ਤੱਕ ਸਾਡੇ ਮਾਨਯੋਗ ਚੀਫ ਮਿਨਿਸਟਰ, ਮਾਨਯੋਗ ਡਿਪਟੀ ਚੀਫ ਮਿਨਿਸਟਰ ਤੇ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਕਿਸੇ ਵੀ ਟਰਾਂਸਪੋਰਟ ਕੰਪਨੀ ਦਾ ਇੱਕ ਵੀ ਸ਼ੇਅਰ ਜੇ ਰੱਖਦੇ ਨੇ ਆਪਦੇ ਕੋਲ, ਉਦੋਂ ਤੱਕ ਟਰਾਂਸਪੋਰਟ ਮਹਿਕਮੇ ਦੇ ਵਿੱਚ ਔਰ ਜਿਹੜੀਆਂ ਸਟੇਟ ਦੀਆਂ ਟਰਾਂਸਪੋਰਟ ਅੰਡਰਟੇਕਿੰਗ ਨੇ ਤਿੰਨੋਂ, P R T C, Punjab roadways ਔਰ ਪਨਬਸ, ਇਹਨਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਦਖਲਅੰਦਾਜ਼ੀ, ਕਿਸੇ ਵੀ ਫੈਸਲੇ ਨੂੰ ਲੈਣ ਦਾ ਹੱਕ ਨਹੀਂ ਹੋਣਾ ਚਾਹੀਦਾ। ਕੋਈ ਵੀ ਫਾਈਲ ਦੇਖਣ ਦਾ, ਕੋਈ ਵੀ ਪਾਲਿਸੀ ਦੇ ਬਾਰੇ ਕੋਈ ਫੈਸਲਾ ਲੈਣ ਦਾ ਉਹਨਾਂ ਨੂੰ ਹੱਕ ਨਹੀਂ ਹੋਣਾ ਚਾਹੀਦਾ। ਇਹਦੇ ਬਾਰੇ ਕੋਈ ਇੰਡੀਪੈਂਡੈਂਟ ਮਕੈਨਿਜ਼ਮ ਬਣਾਉਣਾ ਚਾਹੀਦਾ। ਇਹ ਮੈਂ ਪ੍ਰੇਅਰ ਕੀਤੀ ਔਰ ਆਨਰੇਬਲ ਹਾਈ ਕੋਰਟ ਨੇ ਦਸ ਦਸੰਬਰ ਵਾਸਤੇ ਨੋਟਿਸ ਜਾਰੀ ਕਰ ਦਿੱਤਾ।
ਸੋ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇਸ ਫੈਸਲੇ ਦਾ ਕੀ ਅਸਰ ਹੋ ਸਕਦਾ ਹੈ?
ਇਸ ਫੈਸਲੇ ਦਾ, ਜਿਸ ਤਰ੍ਹਾਂ ਪੁਰਾਣੇ ਜ਼ਮਾਨੇ 'ਚ ਕਹਿੰਦੇ ਸੀ ਕਿ ਰਾਜਾ ਕਦੇ ਵਪਾਰੀ ਹੋ ਨਹੀਂ ਹੋਣਾ ਚਾਹੀਦਾ ਔਰ ਰਾਜਾ ਵਪਾਰੀ ਹੋਏਗਾ ਤਾਂ ਜਨਤਾ ਦਾ ਨੁਕਸਾਨ ਹੀ ਹੋਏਗਾ, ਉਹ ਸਥਿਤੀ ਇੱਥੇ ਆ ਗਈ ਹੈ। ਇਹ ਟਰਾਂਸਪੋਰਟ ਅੰਡਰਟੇਕਿੰਗ ਜਿਹੜੀ ਪ੍ਰਾਈਵੇਟ ਹੈ, ਉਹਨਾਂ ਦਾ ਸਰਕਾਰੀ ਨਾਲ ਮੁਕਾਬਲਾ ਜਿਹੜਾ ਹੋਣਾ, ਇਹ ਬਹੁਤ ਗੰਭੀਰ ਵਿਸ਼ਾ ਹੈ। ਇਹ ਕੋਈ ਕੋਈ ਮਾਲ ਨਹੀਂ ਖੋਲ੍ਹਿਆ ਕਿਸੇ ਨੇ ਜਾਂ ਕੋਈ ਢਾਬੇ ਜਾਂ ਵੱਡੇ ਵੱਡੇ ਹੋਟਲ ਨਹੀਂ ਖੋਲ੍ਹੇ ਜਿਨ੍ਹਾਂ ਦਾ ਸਿੱਧਾ ਮੁਕਾਬਲਾ ਨਹੀਂ ਹੁੰਦਾ। ਇੱਥੇ ਤਾਂ ਸਿੱਧਾ ਮੁਕਾਬਲਾ ਹੈ ਔਰ ਬੱਸਾਂ ਦੇ ਟਾਈਮ ਟੇਬਲਾਂ ਦੇ ਵਿੱਚ ਵੀ ਝਗੜਾ ਹੈ ਔਰ ਹਰ ਤਰੀਕੇ ਦੇ ਨਾਲ ਪ੍ਰਾਈਵੇਟ ਬੱਸਾਂ ਨੂੰ ਬੈਨੀਫਿਟ ਮਿਲ ਰਿਹਾ, ਸਰਕਾਰ ਦੀਆਂ ਬੱਸਾਂ ਘਾਟੇ ਜਾ ਰਹੀਆਂ। ਅਤੇ ਇੱਕ ਬਹੁਤ ਦੂਰਗਾਮੀ ਇਸ਼ੂ ਹੈ ਮੈਂ ਸਮਝਦਾ ਹਾਂ, ਜਿਸ ਦਾ ਹਿੰਦੁਸਤਾਨ ਦੀ ਸਿਆਸਤ 'ਤੇ ਅਸਰ ਪੈਣਾ ਚਾਹੀਦਾ ਹੈ ਕਿ ਪੋਲੀਟੀਸ਼ਨ ਜਿੰਨਾ ਚਿਰ ਸਰਕਾਰ 'ਚ ਨੇ, ਘੱਟੋ ਘੱਟ ਕੋਈ ਐਸਾ ਬਿਜ਼ਨਸ ਦਾ ਕੰਮ ਨਾ ਕਰਨ ਜਿਹਦੇ ਨਾਲ ਸਰਕਾਰ ਦੇ ਨਾਲ ਸਿੱਧੀ ਟੱਕਰ ਹੋਵੇ ਔਰ ਸਰਕਾਰ ਨੂੰ ਘਾਟਾ ਪੈਂਦਾ ਹੋਵੇ।
ਸੋ ਇਹ ਸਨ ਸੀਨੀਅਰ ਵਕੀਲ H.C. Arora, ਜਿਨ੍ਹਾਂ ਨੇ ਸਾਫ਼-ਸਾਫ਼ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹਿੱਤਾਂ ਦਾ ਟਕਰਾਅ ਹੈ, ਮਾਮਲਾ ਕਾਫੀ ਰੁਚੀਪੂਰਨ ਹੋ ਸਕਦਾ ਔਰ ਸਿਆਸਤ ਦੇ ਵਿੱਚ ਨਵਾਂ ਬਦਲਾਅ ਲਿਆ ਸਕਦਾ ਹੈ। Kashif Farooqui, Chandigarh, free media.
ਇਸ ਤੋਂ ਪਹਿਲਾਂ ਕਿ ਮੈਂ ਫ੍ਰੀ ਮੀਡੀਆ ਇਨੀਸ਼ੀਏਟਿਵ ਦੀ ਗੱਲ ਕਰਾਂ, ਮੈਂ ਤੁਹਾਨੂੰ ਥੋੜਾ ਪਿੱਛੇ ਲੈ ਕੇ ਜਾਣਾ ਚਾਹੁੰਦਾ ਹਾਂ। ਕਈ ਵਾਰ ਵਿਰੋਧ ਜਤਾਉਣ ਅਤੇ ਚਿੱਠੀ ਪੱਤਰ ਤੋਂ ਬਾਅਦ ਅਖੀਰ ਨਿਊਜ਼ ਚੈਨਲ ਨੂੰ ਫਰਵਰੀ ਦੋ ਹਜ਼ਾਰ ਗਿਆਰਾਂ 'ਚ ਪੰਜਾਬ ਦੇ ਕੇਬਲ ਨੈਟਵਰਕ ਤੋਂ ਹਟਾ ਦਿੱਤਾ ਗਿਆ। ਕਾਨੂੰਨੀ ਫੈਸਲਿਆਂ ਦੇ ਬਾਵਜੂਦ ਚੈਨਲ ਨੂੰ ਪੰਜਾਬ 'ਚ ਕੇਬਲ ਨੈਟਵਰਕ ਤੇ ਨਹੀਂ ਚੱਲਣ ਦਿੱਤਾ ਗਿਆ। ਜਿਵੇਂ ਕਿ ਹਰ ਕੋਈ ਜਾਣਦਾ ਹੈ ਕਿ ਕੇਬਲ ਕਾਰਟਲ ਉੱਤੇ ਇੱਕ ਤਾਕਤਵਰ ਸਿਆਸੀ ਘਰਾਣੇ ਦਾ ਅਸਰ ਹੈ, ਜੋ ਨਿਊਜ਼ ਅਤੇ ਐਂਟਰਟੇਨਮੈਂਟ ਚੈਨਲ ਵੀ ਚਲਾਉਂਦੇ ਨੇ।
ਇਹ ਦੋ ਸਾਲ ਪਹਿਲੋਂ ਦੀ ਗੱਲ ਹੈ। ਹੁਣ ਮੈਂ ਵਾਪਸ ਆ ਗਿਆ ਇੱਕ ਵੱਖਰੇ ਰੂਪ 'ਚ, ਜਿਸ ਨੂੰ ਚੁੱਪ ਨਹੀਂ ਕੀਤਾ ਜਾ ਸਕਦਾ। ਫ੍ਰੀ ਮੀਡੀਆ ਇਨੀਸ਼ੀਏਟਿਵ ਤੁਹਾਨੂੰ ਖਬਰਾਂ ਦੇ ਉਸ ਪਾਰ ਲਿਜਾਏਗਾ YouTube ਤੇ। ਇਸ ਤਬਦੀਲੀ, ਇਸ ਕੋਸ਼ਿਸ਼ ਦਾ ਹਿੱਸਾ ਬਣੋ ਸਾਡੇ ਨਾਲ, ਫ੍ਰੀ ਮੀਡੀਆ ਇਨੀਸ਼ੀਏਟਿਵ ਦੇ ਨਾਲ।